ਹਾਂਜੀ ਵੀਰੋ, ਗੱਲ ਕਰਨ ਲੱਗੇ ਆ ਆ ਜਿਹੜੀ ਅਕਾਲ ਫਿਲਮ ਬਣਾਈ ਆ। ਅਕਾਲ ਬੜਾ ਮਹਾਨ ਨਾਮ ਆ ਸਾਡੇ ਵਾਸਤੇ, ਪਰ ਫਿਲਮ ਬਣਾਈ ਠੱਗਾਂ ਨੇ। ਆ ਜਰਨੈਲ ਚੰਡੀਗੜ੍ਹ ਦਾ ਨੰਬਰ ਇੱਕ ਦਾ ਠੱਗ, ਪਤਾ ਨਹੀਂ ਇਹਨਾਂ ਕਿੰਨੇ ਨੂੰ ਲੁੱਟਿਆ। ਕੱਲ੍ਹ ਦਾ ਰੌਲਾ ਪਾਉਣ ਡਿਆ, ਬਾਈ ਕਰੋੜ ਲਾਤਾ, ਬਾਈ ਕਰੋੜ ਲਾਤਾ। ਉਹ ਬਾਈ ਕਰੋੜ ਲਾਤਾ ਤੁਸੀਂ ਤੇ ਕਿੰਨੇ ਅਰਬਾਂ ਕਮਾਏ ਪੰਜਾਬੀ ਇੰਡਸਟਰੀ ਤੋਂ? ਹੈਂ, ਅਸੀਂ ਸਿੱਖਾਂ ਤੇ ਫਿਲਮ ਬਣਾਈ। ਉਹ ਕਿਹੜੀ ਤੁਸੀਂ ਸਿੱਖਾਂ ਤੇ ਫਿਲਮ ਬਣਾਈ ਓਏ? ਨਕਲੀ ਜਿਹੀ ਕਹਾਣੀ ਲੈ ਕੇ ਤੁਹਾਡੀ ਔਕਾਤ ਹੈਗੀ ਸਿੱਖਾਂ ਤੇ ਫਿਲਮ ਬਣਾਉਣ ਦੀ? ਸਿੱਖਾਂ ਤੇ ਫਿਲਮ ਜਦੋਂ ਬਣੂਗੀ, ਉਹ ਸੰਜੇ ਲੀਲਾ ਬੰਸਾਲੀ ਵਰਗਾ ਡਾਇਰੈਕਟਰ ਬਣਾਊਗਾ, ਕੋਈ ਦੋ ਚਾਰ ਸਾਲ ਦੀ ਸਟੱਡੀ ਕਰਕੇ। ਜਿਨ੍ਹਾਂ ਨੂੰ ਦਸਾਂ ਗੁਰੂਆਂ ਦੇ ਨਾਂ ਨਹੀਂ ਪਤਾ, ਪੰਜਾਂ ਪਿਆਰਿਆਂ ਦੇ ਨਾਂ ਨਹੀਂ ਪਤਾ, ਚਾਰ ਸਾਹਿਬਜ਼ਾਦਿਆਂ ਦੇ ਨਾਂ ਨਹੀਂ ਪਤਾ, ਜਿਹੜੇ ਹੁਣ ਤੱਕ ਸਿੱਖਾਂ ਦਾ ਆਪ ਵਿਰੋਧ ਕਰਦੇ ਸੀ, ਉਹ ਸਿੱਖਾਂ ਦੀਆਂ ਫਿਲਮਾਂ ਬਣਾਉਣ ਲੱਗ ਪਏ। ਵੀਰੋ, ਇਹ ਮੇਰੀ ਗੱਲ ਸੁਣ ਲਿਓ ਧਿਆਨ ਨਾਲ। ਜਿੱਦਾਂ ਇਹਨਾਂ ਪੰਜਾਬ ਦੇ ਕਲਚਰ ਦਾ ਬੇੜਾ ਗਰਕ ਕੀਤਾ ਨਾ, ਇਦਾਂ ਹੀ ਇਹਨਾਂ ਸਿੱਖ ਧਰਮ ਨੂੰ ਥੱਲੇ ਵਿਖਾਉਣਾ ਆ। ਇਹ ਕੋਈ ਸਿੱਖ ਨਹੀਂ ਹੈਗੇ, ਇਹ ਧੰਦੇਬਾਜ਼ ਆ। ਇਹ ਪੰਜਾਬ ਦਾ ਕਲਚਰ ਇਹਨਾਂ ਵੇਚਤਾ, ਇਹ ਸਿੱਖ ਧਰਮ ਦਾ ਵੀ ਨੁਕਸਾਨ ਕਰਨਗੇ। ਸਿੱਖਾਂ ਦੇ ਫਿਲਮਾਂ ਬਣਨ ਯਾਰ, ਸਿੱਖਾਂ ਦਾ ਬੜਾ ਵੱਡਾ ਇਤਿਹਾਸ ਆ, ਪਰ ਉਹ ਕੋਈ ਅਨੁਰਾਗ ਕਸ਼ਯਪ ਵਰਗਾ, ਕੋਈ ਸੰਜੇ ਲੀਲਾ ਬੰਸਾਲੀ ਵਰਗਾ, ਕੋਈ ਸ਼ਾਮ ਬੈਨਗਲ ਵਰਗਾ ਬੰਦਾ ਬਣਾਵੇ ਤੇ ਤਾਂ ਸਿੱਖ ਧਰਮ ਦਾ ਇਨਸਾਫ ਹੋਣਾ ਆ। ਇਹ ਜੋਕਰ, ਇਹ ਪੰਜਾਬ ਦੇ ਠੱਗ, ਗੰਦ ਮੰਦ, ਇਹ ਸਿੱਖ ਧਰਮ ਤੇ ਫਿਲਮਾਂ ਬਣਾਉਣਗੇ? ਇਹ ਗੱਲਾਂ ਪੰਜਾਬ ਦੀਆਂ ਸਟੇਜ ਤੇ ਬਹਿ ਕੇ ਕਰਦੇ ਆ ਯਾਰ। ਕਿੰਨੇ ਸਿੱਖਾਂ ਨੇ ਫਾਹੇ ਲੈ ਲਏ, ਸਿੱਖਾਂ ਦੀ ਜਵਾਨੀ ਨਸ਼ੇ 'ਚ ਰੁਲ ਗਈ, ਸਿੱਖਾਂ ਦੇ ਮੁੰਡੇ ਕੁੜੀਆਂ ਬਾਹਰ, ਬੇਰੁਜ਼ਗਾਰੀ ਦੀ ਕੀ ਹਾਲਤ ਆ ਯਾਰ, ਰੋਡਾਂ ਤੇ ਸੌਂਦੇ। ਜਦੋਂ ਉਹ ਵੀਡੀਓ ਦੇਖਦੇ ਆ ਤੇ ਯਾਰ ਆਪਣੇ ਆਪ ਤੇ ਯਕੀਨ ਨਹੀਂ ਹੁੰਦਾ ਵੀ ਯਾਰ ਮਤਲਬ ਸਾਡਾ ਇੰਨਾ ਮਾੜਾ ਹਾਲ ਹੋ ਗਿਆ। ਤੇ ਇਹਨਾਂ ਹੁਣ ਤੱਕ ਕੀ ਵਿਖਾਇਆ? ਉਹ ਯਾਰ ਬੰਬੇ ਮੈਨੂੰ ਕਹਿਣਾ ਬੰਦਿਆਂ ਨੇ ਉੱਥੇ, यार तुम्हारे तो पंजाब में बड़ा अच्छा, तुम्हारे तो पंजाब के लोग बड़ा ऐश लेते हैं, जीपों में घूमते हैं, गोलियां चलाते हैं। ਮੈਂ ਉਹਨਾਂ ਨੂੰ ਬੜਾ ਸਮਝਾਉਣਾ, ਉਹ ਭਰਾਵੋ ਝੂਠ ਆ ਉਹ, ਇਹ ਨਚਾਰਾਂ ਤੇ ਭੰਡਾਂ ਦੁਆਰਾ ਕ੍ਰੀਏਟ ਕੀਤਾ ਗਿਆ ਝੂਠ ਆ। ਪੰਜਾਬੀ ਲੋਕ ਤੇ ਸਵੇਰ ਤੋਂ ਸਵੇਰੇ ਉੱਠ ਕੇ ਚਾਹ ਪੀਂਦੇ ਆ, ਕੰਮ ਹੀ ਕਰੀ ਜਾਂਦੇ, ਕੰਮ ਹੀ ਕਰੀ ਜਾਂਦੇ, ਆਪਦਾ ਕਰਜ਼ਾ ਹੀ ਲਾਹੀ ਜਾਂਦੇ, ਢਿੱਡ ਹੀ ਭਰਨ ਤੱਕ ਸੀਮਤ ਆ। ਉਹਨਾਂ ਮੰਨਣਾ ਨਾ। ਇਹ ਤਾਂ ਸ਼ੁਕਰ ਆ ਰੱਬ ਦਾ O T T ਆ ਗਿਆ, ਨਵੇਂ ਬੰਦਿਆਂ ਨੂੰ ਮੌਕਾ ਮਿਲਣ ਲੱਗਾ। ਅਸੀਂ ਪਹਿਲੋਂ ਇੱਕ ਫਿਲਮ ਬਣਾਈ ਸੀ, ਇੱਕ ਹੁਣ ਫੇਰ ਬਣਾਈ ਆ। ਰੱਬ ਕਰੇ ਅਗਲੀ ਫਿਲਮ ਸਾਡੀ ਫੇਰ ਸ਼ੁਰੂ ਹੋਵੇ। ਮੁੱਦਿਆਂ ਤੇ ਫਿਲਮ ਬਣਾਈ, ਪਹਿਲੀ ਫਿਲਮ ਬਣਾਈ ਸੀ, ਚਲੋ ਵੱਡੇ ਲੋਕਾਂ ਨੇ ਰੋਕਤੀ, ਰਿਲੀਜ਼ ਨਹੀਂ ਹੋ ਸਕੀ। ਦੋ ਹਜ਼ਾਰ ਚਾਲੀ ਦਾ ਪੰਜਾਬ ਕਿਹੋ ਜਿਹਾ ਹੋਏਗਾ, ਕਿਵੇਂ ਭਈਏ ਇੱਥੇ ਰਾਜ ਕਰਨਗੇ, ਪੰਜਾਬੀ ਬਾਹਰ ਚੱਲ ਜਾਣਗੇ, ਫਿਰ ਉੱਥੋਂ ਉਹ ਡਾਇਪੋਰਟ ਹੋਣਗੇ, ਪ੍ਰਾਪਰਟੀਆਂ ਦੇ ਕਬਜ਼ੇ ਹੋ ਜਾਣਗੇ, ਫਿਰ ਪੰਜਾਬੀ ਭਈਆਂ ਦੇ ਨੌਕਰ। ਕਿਵੇਂ ਕਿਵੇਂ ਇੱਕ ਲੋਕਾਂ ਦੀਆਂ ਅੱਖਾਂ ਖੋਲ੍ਹਣ ਵਾਸਤੇ ਬਣਾਈ ਸੀ। ਲੋਕਾਂ ਆਪਾਂ ਨੂੰ ਧੰਨਵਾਦ ਵੀ ਕੀਤਾ ਕਈਆਂ ਕਿ ਭਾਈ ਤੂੰ ਵਧੀਆ ਫਿਲਮ ਬਣਾਈ ਆ, ਉਹਦੀਆਂ ਰੀਲਾਂ ਬੜੀਆਂ ਚੱਲੀਆਂ ਸੀ। ਇਹ ਨਚਾਰ ਤੇ ਭੰਡ ਇਹਨਾਂ ਨੇ ਆਪਣੇ ਬੱਚੇ ਤਿਆਰ ਕੀਤੇ ਹੋਏ ਸੀ। ਜੇ ਕਿਤੇ ਓ ਟੀ ਟੀ ਨਾ ਆਉਂਦਾ ਤੇ ਇਹਨਾਂ ਦੇ ਬੱਚਿਆਂ ਨੇ ਬੱਚਿਆਂ ਨੇ ਬੱਚਿਆਂ ਨੇ ਪੀੜ੍ਹੀ ਦਰ ਪੀੜ੍ਹੀ ਪੰਜਾਬ ਦਾ ਬੇੜਾ ਗਰਕ ਕਰਨਾ ਸੀ। ਉਹ ਤੇ ਸ਼ੁਕਰ ਆ ਭਰਾ ਓ ਟੀ ਟੀ ਆ ਗਿਆ ਤੇ ਇਹਨਾਂ ਗੰਦੇ ਲੋਕਾਂ ਤੋਂ ਪੰਜਾਬ ਬਚ ਗਿਆ। ਇਹ ਹੁਣ AKAAL FILM ਪਹਿਲੇ ਦਿਨ ਹੀ ਬੰਬੇ ਸ਼ੋਅ ਲੈ ਗਏ। ਕੋਈ ਸਿੱਖ ਕੋਈ ਪੰਜਾਬੀ ਸਪੋਰਟ ਨਹੀਂ ਕਰ ਰਿਹਾ। ਅੱਧੇ ਕੁ ਪਹਾੜੇ ਦੇ ਬੰਦੇ ਰੱਖੇ ਹੋਏ ਵਿਰੋਧ ਕਰਨ ਵਾਸਤੇ, ਉਹ ਸਾਈਡ ਤੇ ਹੋ ਜਾਓ। ਅੱਧੇ ਕੁ ਪਹਾੜੇ ਦੇ ਬੰਦੇ ਰੱਖੇ ਹੋਏ ਆ ਸਪੋਰਟ ਕਰਨ ਵਾਸਤੇ, ਉਹ ਪਹਾੜੇ ਦੇ ਬੰਦੇ ਅੱਧੇ ਕੁ ਵਿਰੋਧ ਕਰੀ ਜਾਂਦੇ, ਅੱਧੇ ਕੁ ਸਪੋਰਟ ਕਰੀ ਜਾਂਦੇ ਤੇ ਉਹੋ ਹੀ ਦਿਖਾਈ ਜਾਂਦੇ SOCIAL MEDIA ਤੇ, ਉਹੋ ਹੀ ਦਿਖਾਈ ਜਾਂਦੇ ਲੋਕਾਂ ਦਾ ਦਿਮਾਗ ਹੈ ਕਰਨ ਵਾਸਤੇ ਵੀ ਲੋਕੀ ਸਿਨੇਮਿਆਂ 'ਚ ਵੜ ਜਾਣ, ਪਰ ਕੋਈ ਸਿਨੇਮਿਆਂ 'ਚ ਜਾਣ ਨੂੰ ਤਿਆਰ ਨਹੀਂ। ਇੱਕ ਉਹ ਕਰਨ ਜੌਹਰ ਜਿਹਨੂੰ ਬੰਬੇ ਸੌ ਸੌ ਬੰਦਾ ਗਾਲ ਕੱਢਦਾ ਉਹਨੂੰ, ਟੈਂਪੂ ਨੂੰ, ਉਹ ਹੁਣ ਪੰਜਾਬ ਦਾ ਭਲਾ ਕਰੂਗਾ ਆ ਕੇ। ਹੈਂ, ਇਹਨਾਂ ਨਚਾਰਾਂ ਭੰਡਾਂ ਨੇ ਪੰਜਾਬ ਦੇ ਚੰਗੇ ਚੰਗੇ ਕਲਾਕਾਰ ਰੋਲ ਤੇ, ਜਿੰਨੇ ਇਮਾਨਦਾਰ ਬੰਦੇ ਸੀ ਘਰ ਬਹਾ ਤੇ ਇਹਨਾਂ ਦਲਾਲਾਂ ਨੇ। ਇਹ ਗੱਲਾਂ ਅੱਜ ਮੈਂ ਕਹਿੰਦਾ ਤੁਹਾਨੂੰ ਭਾਵੇਂ ਓਪਰੀਆਂ ਲੱਗਦੀਆਂ ਆ, ਇਹ ਕੱਲ੍ਹ ਨੂੰ ਸਾਹਮਣੇ ਆਉਣੀਆਂ ਆ, ਇਹ ਗੱਲਾਂ ਹੋਣੀਆਂ ਆ। ਠੀਕ ਆ, ਹਾਲੇ ਸਾਰੇ ਲੋਕਾਂ ਦੀਆਂ ਅੱਖਾਂ ਨਹੀਂ ਖੁੱਲੀਆਂ, ਦੋ ਚਾਰ ਪਰਸੈਂਟ ਲੋਕਾਂ ਦੀਆਂ ਅੱਖਾਂ ਖੁੱਲੀਆਂ, ਪਰ ਦਿਨ ਬ ਦਿਨ ਲੋਕਾਂ ਦੀਆਂ ਅੱਖਾਂ ਖੁੱਲਦੀਆਂ ਜਾਣੀਆਂ ਆ, ਇਹ ਮੈਂ ਵਾਅਦਾ ਕਰਦਾ ਤੁਹਾਡੇ ਨਾਲ। ਇਹਨਾਂ ਨੂੰ ਤੇ ਇਹਨਾਂ ਦਾ ਬਾਈਕਾਟ, ਇਹਨਾਂ ਦਾ ਕਟਾਪਾ ਚੜ੍ਹਨਾ ਚਾਹੀਦਾ ਇਹਨਾਂ ਨਚਾਰਾਂ ਭੰਡਾਂ ਦਾ। ਕੋਈ ਇੱਕ ਵੀ ਫਿਲਮ ਬਣੀ ਆ ਜਿਹ 'ਚ ਕਿਸਾਨ ਨੇ ਫਾਹਾ ਲਿਆ ਹੋਵੇ? ਕਿੰਨੇ ਕੇਸ ਆ ਗਏ ਯਾਰ, ਲੋਕੀ ਕਰਜ਼ੇ ਤੋਂ ਤੰਗ ਆ ਕੇ ਫਾਹੇ ਲੈ ਗਏ। ਚਲੋ ਉਹ ਤੇ ਕਿਸਾਨ ਵਰਗ ਆ, ਮਜ਼ਦੂਰ ਵਰਗ ਦਾ ਕੀ ਹਾਲ ਆ? ਮਜ਼ਦੂਰ ਵਰਗ ਦਾ ਤੇ ਪੰਜਾਬ ਚੋਂ ਹੀ ਸੱਤਿਆਨਾਸ਼ ਹੀ ਹੋਇਆ ਪਿਆ। ਉਹ ਦਿਹਾੜੀ ਕਰਕੇ ਆਉਂਦਾ ਮਜ਼ਦੂਰ, ਘਰ ਵਾਲੀ ਨੂੰ ਪੈਸੇ ਦਿੰਦਾ, ਉਹ ਦੁਕਾਨੇ ਜਾਂਦੀ ਆ, ਰਾਸ਼ਨ ਲਿਆਉਂਦੀ ਆ ਤੇ ਉਹਨਾਂ ਦੀ ਰੋਟੀ ਪੱਕਦੀ ਆ। ਕਿਸਾਨ ਵਰਗ ਤੇ ਆਪਣੇ ਬੱਚੇ ਪੜ੍ਹਾ ਲੈਂਦਾ ਆ, ਆ ਠੱਗਾਂ ਦੇ ਜਿਹੜੇ ਸਕੂਲ ਖੋਲ੍ਹੇ ਹੋਏ ਸਰਕਾਰ ਪ੍ਰਾਈਵੇਟ, ਗਰੀਬਾਂ ਦੇ ਬੱਚੇ ਜਿਹੜੇ ਆ ਉਹ ਅਨਪੜ੍ਹ ਆ, ਉਹ ਕੱਲ੍ਹ ਨੂੰ ਉਹ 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 ਜਨਤਾ ਕਿਸ ਪਾਸੇ ਜਾਊਗੀ, ਉਹ ਕੀ ਕਰਨਗੇ? ਸੋਚੋ, ਇੱਕ ਐਡਾ ਵੱਡਾ ਵਰਗ ਜਿਹੜਾ ਅਨਪੜ੍ਹ ਰਹਿ ਗਿਆ ਸਾਡੇ ਪੰਜਾਬ ਦਾ, ਮਜ਼ਦੂਰਾਂ ਦੇ ਬੱਚੇ, ਉਹਨਾਂ ਦਾ ਕੱਲ੍ਹ ਨੂੰ ਕੀ ਇਫੈਕਟ ਪਊਗਾ ਪੰਜਾਬ ਤੇ, ਇਹ ਗੱਲ ਸੋਚਣ ਵਾਲੀ ਆ। ਇਹ ਜਰਨੈਲ ਠੱਗ ਇਹਨੇ ਸਾਰੇ ਲੁੱਟ ਲਏ, ਚੰਗੇ ਚੰਗੇ ਬੰਦੇ ਜਿੰਨੇ ਹੀ ਵਧੀਆ ਦਰਸ਼ਨ ਔਲਖ ਵਰਗੇ, ਗਿਆਨੀ ਵਰਗੇ, ਉਹ ਘਰ ਬਹਾਤੇ ਇਹਨੇ ਠੱਗ ਨੇ। ਹੈਂ, ਇਹ ਗੱਲਾਂ ਕਰਨ ਡਿਆ SOCIAL MEDIA ਤੇ, ਅਸੀਂ ਬਾਈ ਕਰੋੜ ਲਾਤਾ ਸਿੱਖ ਧਰਮ ਵਾਸਤੇ।
ਐਡੇ ਗੰਦੇ ਲੋਕ, ਐਡੇ ਗੰਦੇ ਲੋਕ ਆ, ਇਹਨਾਂ ਪੰਜਾਬ ਦਾ ਜਲੂਸ ਕੱਢ ਕੇ ਰੱਖਤਾ ਆ। ਵੀਰੋ, ਬੋਲਣਾ ਪੈਣਾ। ਜਿਹੜੇ ਲੋਕ, ਪਲੈਟੋ ਲਿਖਦਾ, ਜਿਹੜੇ ਲੋਕ ਬੋਲਣਾ ਬੰਦ ਕਰ ਦਿੰਦੇ ਉਹ ਉੱਜੜ ਜਾਂਦੇ ਆ, ਜਿਹੜੇ ਲੋਕ ਬੋਲਦੇ ਆ ਉਹੀ ਅੱਗੇ ਵੱਧਦੇ ਆ। ਇੱਥੇ ਸਾਡੇ ਪੰਜਾਬ 'ਚ ਯਾਰ ਜਿੱਥੇ ਮਰਜ਼ੀ ਖੜਾ ਹੋ ਜਾਓ, ਇੱਕ ਬੱਸ ਜਿਹ 'ਚ ਪਚਵੰਜਾ ਬੰਦੇ ਬਹਿਣੇ ਹੁੰਦੇ ਆ, ਉਹ 'ਚ ਡੇਢ ਸੌ ਬੰਦਾ ਵਾੜਿਆ ਹੁੰਦਾ ਆ। ਸਭ ਚੁੱਪ ਕਰਕੇ ਖੜੇ ਹੁੰਦੇ ਆ ਭੇਡਾਂ ਬੱਕਰੀਆਂ ਵਾਂਗੂ। ਇਹ ਅਮਰੀਕਾ 'ਚ ਹੋ ਸਕਦਾ, ਯੂਰਪ 'ਚ ਹੋ ਸਕਦਾ, ਜਾਪਾਨ 'ਚ ਹੋ ਸਕਦਾ, ਚੀਨ 'ਚ ਹੋ ਸਕਦਾ, ਰਸ਼ੀਆ ਵਿੱਚ ਹੋ ਸਕਦਾ? ਨਹੀਂ ਹੋ ਸਕਦਾ, ਕਿਉਂਕਿ ਉਹ ਬੋਲਦੇ ਆ, ਉਹ ਗਲਤ ਹੋਣ ਹੀ ਨਹੀਂ ਦਿੰਦੇ। ਉਹਨਾਂ ਆਪਣੇ ਦਿਮਾਗਾਂ ਦੇ ਸੁੱਚ ਆਫ ਨਹੀਂ ਕੀਤੇ ਹੋਏ। ਆਪਣੀ ਬਰਬਾਦੀ, ਪੰਜਾਬ ਦੀ ਬਰਬਾਦੀ ਦਾ ਕਾਰਨ ਆ ਅਸੀਂ ਆਪਣੇ ਸੁੱਚ ਆਫ ਕੀਤੇ ਹੋਏ ਆ। ਅਸੀਂ ਸਿਰਫ ਲੀਡਰ, ਦੋ ਚਾਰ ਲੀਡਰ ਰੱਖੇ ਹੋਏ ਜਿਨ੍ਹਾਂ ਨੂੰ ਦੋਸ਼ ਦੇਈ ਜਾਂਦੇ ਬਸ। ਇਹ ਜਿਹੜੇ ਨਚਾਰ ਭੰਡ ਆ ਇਹ। ਅੱਛਾ, ਇੱਕ ਪੰਜਾਬ 'ਚ ਇਹ ਬੜੀ ਵੀ ਫਲਾਨੇ ਦੀ ਪ੍ਰਾਪਰਟੀ ਚੈੱਕ ਕਰੋ, ਫਲਾਨੇ ਦੀ ਪ੍ਰਾਪਰਟੀ ਚੈੱਕ ਕਰੋ। ਉਹ ਯਾਰ ਭਰਾ, ਪੁਲਿਸ ਪਲਸ ਵਾਲਿਆਂ ਨੇ ਤਾਂ ਪਤਾ ਨਹੀਂ ਕੋਈ ਕੋਠੀ ਪਾ ਲਈ ਹੋਊ ਇੱਕ ਅੱਧੀ। ਇੱਕ ਦੇ ਨਚਾਰਾਂ ਭੰਡਾਂ ਦੀਆਂ ਪ੍ਰਾਪਰਟੀਆਂ ਚੈੱਕ ਕਰੋ। ਜਿੱਦਣ ਇਹਨਾਂ ਨਚਾਰਾਂ ਭੰਡਾਂ ਦੀਆਂ ਪ੍ਰਾਪਰਟੀਆਂ ਚੈੱਕ ਹੋਈਆਂ ਨਾ, ਇਹਦੀ ਇਹਦੀ ਜਰਨੈਲ ਦੀ ਪ੍ਰਾਪਰਟੀ ਚੈੱਕ ਕਰੋ, ਲੋਕਾਂ ਹਿੱਲ ਜਾਣਾ ਹਿੱਲ। ਇਹ ਕੋਈ ਛੋਟੀਆਂ ਮੋਟੀਆਂ ਗੱਲਾਂ ਨਹੀਂ ਮੈਂ ਕਹਿ ਰਿਹਾ, ਮੈਂ ਇੰਡਸਟਰੀ ਦੇ ਅੰਦਰ ਦਾ ਬੰਦਾ ਆ। ਬਾਰਾਂ ਸਾਲ ਫਿਲਮ ਮੇਕਿੰਗ ਸਿੱਖੀ ਹੈਦਰਾਬਾਦ, ਬਾਰਾਂ ਸਾਲ, ਚਾਰ ਪੰਜ ਸਾਲ ਵਧੀਆ ਵਧੀਆ ਪੰਜਾਬ ਉੱਪਰ ਸਕ੍ਰਿਪਟਾਂ ਲੈ ਕੇ ਘੁੰਮਿਆ, ਕਿਸੇ ਨੇ ਮੈਨੂੰ ਪੁੱਛਿਆ ਨਹੀਂ। ਮੈਂ ਘਰ ਬਹਿ ਗਿਆ, ਡਿਪਰੈਸ਼ਨ 'ਚ ਆ ਗਿਆ, ਨਸ਼ੇ ਕਰਨ ਲੱਗ ਪਿਆ। ਔਰ ਇਹ ਨਚਾਰ ਭੰਡ ਪਤਾ ਨਹੀਂ ਕਿੰਨੇ ਐਨ ਆਰ ਆਈਆਂ ਨੂੰ ਲੁੱਟ ਕੇ ਇਹ ਕਲਾਕਾਰ ਬਣ ਗਿਆ ਯਾਰ। ਤੇ ਪੰਜਾਬ ਦੇ ਲੋਕਾਂ ਨੂੰ ਯਾਰ ਦਿਮਾਗ ਹੀ ਬੰਦ ਕੀਤਾ ਹੋਇਆ। ਕਿਹੜੀ ਇਹਨਾਂ ਫਿਲਮ ਬਣਾਈ ਪੰਜਾਬ ਤੇ? ਜਦੋਂ ਇਹਨਾਂ ਨੇ ਲੋਕਾਂ ਨੂੰ ਉੱਲੂ ਬਣਾਉਣਾ ਹੁੰਦਾ, ਉਦੋਂ ਇਹਨਾਂ ਸਿੱਖ ਧਰਮ, ਸਿੱਖ ਧਰਮ, ਅਸੀਂ ਸਿੱਖ ਧਰਮ, ਪੰਜਾਬ, ਪੰਜਾਬ। ਉਹ ਕਿਹੜੀ ਫਿਲਮ ਬਣਾਈ ਇਹਨਾਂ ਪੰਜਾਬ ਤੇ ਯਾਰ ਦੱਸੋ? ਪੰਜਾਬ ਦੇ ਲੋਕੋ ਜਾਗਣਾ ਪੈਣਾ ਯਾਰ। ਸਾਡੇ ਬੁੱਧੀਜੀਵੀ ਤੇ ਉਂਝ ਹੀ ਮਰ ਗਏ। ਸਾਡੇ ਬੁੱਧੀਜੀਵੀਆਂ ਦਾ ਤਾਂ ਯਾਰ ਪਤਾ ਹੀ ਨਹੀਂ ਕੀ ਹੋ ਗਿਆ, ਚੁੱਪ, ਸਮਝ ਤੋਂ ਬਾਹਰ ਆ। ਸਾਡੇ ਬੁੱਧੀਜੀਵੀ ਕਿੱਥੇ ਚਲੇ ਗਏ ਓਏ? ਸਾਡੇ ਬੁੱਧੀਜੀਵੀ ਬੋਲਣ ਵਾਲੇ ਜਿਹੜੇ ਜਨਤਾ ਨੂੰ ਸਿੱਧੇ ਰਾਹ ਪਾਉਂਦੇ ਸੀ, ਉਹ ਕਿੱਥੇ ਚਲੇ ਗਏ? ਇਹ ਵੀਰੋ ਸੋਚਣਾ ਪੈਣਾ, ਸੋਚਣਾ ਪੈਣਾ, ਸੋਚਣਾ ਪੈਣਾ ਵੀਰੋ। ਧੰਨਵਾਦ।